ਬਾਈ ਚੰਗੀ ਤਰ੍ਹਾਂ ਮੂਹਰੋਂ ਮੁੱਠਾ ਲਾ ਕੇ ਬਣਾਇਆ ਵਾ ਵੀ ਜੇ ਲੋੜ ਹੈ ਇਸ ਲੋਟ ਆਪਾਂ ਫੇਸ ਵੀ ਲੁਕੋ ਸਕਦੇ ਆਂ, ਜੇ ਉੱਤੋਂ ਡਿੱਗਦਾ ਆਪਾਂ ਇਸ ਲੋਟ ਵੀ ਕਰ ਸਕਦੇ ਆਂ। ਇਹ ਗੋਲੀ ਨੂੰ ਵੀ ਝੱਲ ਸਕਦਾ ਬਾਈ, ਜਿਹੜੀ ਉਹ ਗੋਲੀ ਚਲਾਉਂਦੇ ਨੇ ਉਹਨੂੰ ਵੀ ਝੱਲਦਾ ਇਹ। ਸ਼ਰਲੇ ਵੱਜਦੇ ਆ ਨੌਜਵਾਨਾਂ ਦੇ ਤੇ ਟੀਅਰ ਗੈਸ ਦੇ ਜਦੋਂ ਸਿੱਟਦੇ ਆ ਸਿਰ 'ਚ ਵੱਜਦੇ ਆ। ਮੰਨ ਲਾ ਜੇ ਤਾਂ ਇਹ ਜੰਗ ਦਾ ਮੈਦਾਨ ਤਾਂ ਤਾਂ ਬਣਦਾ ਜੇ ਬਰੋਬਰ ਦੇ ਸਾਡੇ ਕੋਲੇ ਹਥਿਆਰ ਤੇ ਬਰੋਬਰ ਦੇ ਉਹਨਾਂ ਕੋਲੇ ਆ।
ਕਿਸਾਨੀ ਅੰਦੋਲਨ ਵੀ ਕੱਲ ਨੂੰ ਲਾਸਟ ਹੈ, ਵੀ ਆਪਾਂ ਨੂੰ ਹਥਿਆਰ ਦੇ ਬਿਨਾ ਕੁਛ ਨਹੀਂ, ਵੀ ਸ਼ਸਤਰ ਕੇ ਅਧੀਨ ਹੈ ਰਾਜ।
ਗੁਰੂ ਸਾਹਿਬ ਤੋਂ ਜੇ ਸਿੱਖਣ ਦੀ ਜ਼ਰੂਰਤ ਆ ਆਪਾਂ ਨੂੰ, ਆਪਾਂ ਨੂੰ ਵਾਰ ਵੀ ਦਿੱਤਾ ਤੇ ਢਾਲ ਵੀ ਦਿੱਤੀ ਹੈ।
ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ, ਸ਼ਰਲੇ ਮਾਰੇ ਜਾ ਰਹੇ ਸੀ ਕਿਸਾਨਾਂ ਦੇ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਕਿਸਾਨਾਂ ਨੇ ਹੁਣ ਇਸ ਚੀਜ਼ ਦਾ ਪੱਕਾ ਹੱਲ ਕੱਢ ਲਿਆ। ਤੁਹਾਨੂੰ ਦਿਖਾਉਣ ਲੱਗਿਆ ਤਾਂ ਬਾਈ ਜੀ ਢਾਲ ਬਣਵਾ ਕੇ ਲੈ ਕੇ ਆਏ ਨੇ, ਤਸਲੇ ਤਸਲਿਆਂ ਦੀ ਬਣਵਾਈ ਆ ਬਾਈ ਇਹ।
ਹਾਂਜੀ ਬਾਈ ਜੀ, ਇਹ ਤਸਲਿਆਂ ਦੀ ਬਣਾਈ ਹੋਈ ਹੈ। ਸਾਡਾ ਪਿੰਡ ਬਲਾੜ ਮਹਿਮਾ ਗੋਨਿਆਣੇ ਕੋਲੇ ਹੈ। ਅਸੀਂ ਘਰੋਂ ਕੱਲ ਦੇ ਆਉਣੇ ਸੀ, ਕੱਲ ਕਿਸੇ ਕਾਰਨ ਅਸੀਂ ਆ ਨਹੀਂ ਸਕੇ। ਅਸੀਂ ਜਦੋਂ ਦੇਖਿਆ ਵੀ ਇਹ ਸ਼ਰਲੇ ਵੱਜਦੇ ਆ ਨੌਜਵਾਨਾਂ ਦੇ ਤੇ ਟੀਅਰ ਗੈਸ ਦੇ ਜਦੋਂ ਸਿੱਟਦੇ ਆ ਸਿਰ 'ਚ ਵੱਜਦੇ ਆ, ਫਿਰ ਮੈਂ ਬੈਠੇ ਨੇ ਇੱਕ ਕਾਰਡ ਕੱਢੀ, ਮੈਂ ਕਿਹਾ ਵੀ ਆਪਾਂ ਤਸਲਿਆਂ ਦੇ ਆਹ ਚੀਜ਼ ਲਵਾ ਲਈਏ। ਇਹ ਬਾਈ ਚੰਗੀ ਤਰ੍ਹਾਂ ਮੂਹਰੋਂ ਮੁੱਠਾ ਲਾ ਕੇ ਬਣਾਇਆ ਵਾ ਵੀ ਜੇ ਲੋੜ ਹੈ ਇਸ ਲੋਟ ਆਪਾਂ ਫੇਸ ਵੀ ਲੁਕੋ ਸਕਦੇ ਆਂ, ਜੇ ਉੱਤੋਂ ਡਿੱਗਦਾ ਆਪਾਂ ਇਸ ਲੋਟ ਵੀ ਕਰ ਸਕਦੇ ਆਂ। ਤਾਂ ਕਰਕੇ ਜ਼ਰੂਰਤ ਹੈ ਵੀ ਸਾਰੇ ਬਣਾ ਕੇ ਲੈ ਕੇ ਆਓ, ਜਿੰਨਿਆਂ ਨੇ ਘਰੋਂ ਤੁਰਨਾ ਬੇਨਤੀ ਹੈ, ਕਿਉਂਕਿ ਇੱਥੇ ਤਾਂ ਨੈਟਵਰਕ ਦੀ ਪ੍ਰੋਬਲਮ ਪੈਂਦੀ ਹੈ, ਤੁਹਾਡੇ ਮੀਡੀਆ ਰਾਹੀਂ ਇਹ ਜਾ ਵੜੂ। ਇਹ ਗੋਲੀ ਨੂੰ ਵੀ ਝੱਲ ਸਕਦਾ ਬਾਈ, ਜਿਹੜੀ ਉਹ ਗੋਲੀ ਚਲਾਉਂਦੇ ਨੇ ਉਹਨੂੰ ਵੀ ਝੱਲਦਾ ਇਹ।
ਅੱਛਾ
ਇਸ ਲਈ ਇਹ ਬਣਾਇਆ ਵੀ ਇਸ ਲੋਟ ਹੱਥ ਲਵਾਈ ਆ, ਬਾਈ ਵੀ ਦਿਖਾ ਦੇ, ਇਹ 'ਚ ਵੀ ਬਣਾਏ ਵੇ ਆ ਵੀ ਇਹ ਬਣਾ ਕੇ ਵੱਧ ਤੋਂ ਵੱਧ ਲੈ ਕੇ ਆਓ।
ਅੱਛਾ,
ਇਹ ਅਸੀਂ ਦਸ ਬਾਰਾਂ ਬਣਾ ਕੇ ਲੈ ਕੇ ਆਏ, ਦੋ ਚਾਰ ਦੇ ਤੇ ਇੱਕ ਦੋ ਅਸੀਂ ਕੋਲੇ ਰੱਖ ਲਈ ਵੀ ਕੱਲ ਨੂੰ ਲੋੜ ਪਊਗੀ।
ਤਾਂ ਦਿਮਾਗ ਦੇ ਵਿੱਚ ਫਿਰ ਇਹ ਕਿਵੇਂ ਆਇਆ? ਘਰੇ ਬੈਠਿਆਂ ਨੇ ਦੇਖਿਆ ਪਹਿਲਾਂ ਤਾਂ ਵਾਚ ਕੀਤਾ ਵੀ ਕਿਵੇਂ ਵੱਜ ਰਿਹਾ।
ਹਾਂਜੀ, ਘਰੇ ਬੈਠੇ ਨੇ ਦੇਖਿਆ, ਕਿਉਂਕਿ ਮਨ 'ਚ ਮਨ ਬਹੁਤ ਦੁਖੀ ਹੈ ਜੀ ਜਦੋਂ ਮੰਨ ਲਾ ਜੇ ਤਾਂ ਇਹ ਜੰਗ ਦਾ ਮੈਦਾਨ ਤਾਂ ਤਾਂ ਬਣਦਾ ਜੇ ਬਰੋਬਰ ਦੇ ਸਾਡੇ ਕੋਲੇ ਹਥਿਆਰ ਤੇ ਬਰੋਬਰ ਦੇ ਉਹਨਾਂ ਕੋਲੇ ਆ, ਫਿਰ ਜਦੋਂ ਮਰਜ਼ੀ ਟੱਕਰਨ।
ਹਾਂ,
ਪਰ ਜ਼ਰੂਰਤ ਹੈ ਅੱਜ ਢਾਲ ਦੀ, ਸਾਡੇ ਸਾਰਾ ਕੁਝ ਇਤਿਹਾਸ 'ਚ ਪਿਆ ਹੈ। ਗੁਰੂ ਸਾਹਿਬ ਤੋਂ ਜੇ ਸਿੱਖਣ ਦੀ ਜ਼ਰੂਰਤ ਆ ਆਪਾਂ ਨੂੰ, ਆਪਾਂ ਨੂੰ ਵਾਰ ਵੀ ਦਿੱਤਾ ਤੇ ਢਾਲ ਵੀ ਦਿੱਤੀ ਹੈ। ਪਹਿਲਾਂ ਆਪਾਂ ਢਾਲ ਨਾਲ ਆਪਾਂ ਆਪਣੇ ਆਪ ਨੂੰ ਬਚਾ ਕਰਨਾ, ਨਹੀਂ ਹਟੇ ਫਿਰ ਸਾਡੇ ਕੋਲੇ ਵਾਰ ਵੀ ਹੈਗਾ। ਇਹ ਉਸ ਤਰੀਕੇ ਨਾਲ ਬਣਾਈ ਗਈ ਹੈ, ਢਾਲ ਬਣਾਈ ਗਈ ਹੈ ਬਾਈ।
ਤਾਂ ਸ਼ਾਂਤਮਈ protest ਜਿਵੇਂ ਕਰਦੇ ਹੋ, ਅੱਗਿਓਂ ਤੁਹਾਡੇ ਉੱਪਰ ਵਾਰ ਜਿਹੜੇ ਕੀਤੇ ਜਾਂਦੇ ਨੇ ਤਾਂ ਉਹ ਰੋਕੂਗੀ ਇਹ
ਕੱਲ ਸ਼ਾਂਤੀ ਬਾਈ ਜਿੰਨਾ ਚਿਰ ਅਸੀਂ ਮੰਨ ਕੇ ਚੱਲ ਵੀ ਜ਼ਰੂਰਤ ਹੈ ਓਨਾ ਚਿਰ ਰੱਖਾਂਗੇ, ਜ਼ਿਆਦਾ ਸ਼ਾਂਤੀ ਮੜੀਆਂ 'ਚ ਹੀ ਹੁੰਦੀ ਹੈ। ਪਰ ਸਾਡੇ ਕੋਲੇ ਤਾਂ ਇਹ ਵੀ ਹੈ ਵੀ ਜੇ ਪਹਿਲ ਕਰਦੇ ਨਹੀਂ, ਜੇ ਦੂਜਾ ਤੇ ਫਿਰ ਛੱਡਦੇ ਨਹੀਂ। ਸਿੱਧੀ ਗੱਲ ਇਹ, ਟੱਪਣਾ ਹੈ ਤਾਂ ਗਾਂਹ ਟੱਪਣਾ ਹੈ, ਪਿੱਛੇ ਰਹਿਣ ਵਾਲਾ ਤੇ ਇੱਥੇ ਰਹਿਣ ਵਾਲਾ ਤਾਂ ਮਤਲਬ ਹੀ ਕੋਈ ਨਹੀਂ। ਹਾਂ, ਜਿਵੇਂ ਦੀਪ ਸਿੱਧੂ ਅੱਜ ਨਾ, ਦੀਪ ਸਿੱਧੂ ਹੈ ਨਹੀਂ, ਆਪਾਂ ਕਿਸੇ ਕੋਈ ਯੂਨੀਅਨ ਵੱਲੋਂ ਨਹੀਂ ਆਈ। ਮੈਂ ਤਾਂ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦੇਣ ਵਾਲਾ ਬੰਦਾ, ਮੈਂ ਅੱਜ ਉਹ ਨਹੀਂ ਤਾਂ ਆਪਾਂ ਜ਼ਰੂਰ ਹਾਜ਼ਰੀ ਲਵਾ ਕੇ ਜਾਵਾਂਗੇ। ਉਹਦੇ ਸੰਸਕਾਰ ਤੇ ਵੀ ਤੁਸੀਂ ਮੇਰੀ ਵੀਡੀਓ ਦੇਖੀ ਹੋਊ, ਜਦੋਂ ਮੱਥਾ ਟੇਕਦੇ ਉੱਥੇ ਆਪਾਂ ਕਦੇ ਉਸ ਚੀਜ਼ ਦਾ ਆਪਾਂ ਇਹ ਨਹੀਂ ਲੈਤਾ ਵੀ ਆਪਾਂ ਉਹਦਾ ਕ੍ਰੈਡਿਟ ਲਈਏ, ਕਿਉਂਕਿ ਉੱਥੇ ਚੀਜ਼ ਹੋਰ ਸੀ। ਉਦੋਂ ਵੀ ਮੈਂ ਸਹੁੰ ਪਾਈ ਸੀ ਵੀ ਜਿੱਥੇ ਵੀ ਲੋੜ ਪਊਗੀ ਦੀਪ ਸਿੰਘ ਤੇਰੀ ਤਾਂ ਨਹੀਂ ਘਾਟ ਪੂਰੀ ਹੁੰਦੀ, ਦੀਪ ਨਹੀਂ ਕੋਈ ਬਣ ਸਕਦਾ, ਪਰ ਜ਼ਰੂਰਤ ਅਨੁਸਾਰ ਜਿੰਨਾ ਹੋਇਆ ਅਸੀਂ ਓਨਾ ਯੋਗਦਾਨ ਪਾਵਾਂਗੇ, ਇਹ ਜ਼ਰੂਰਤ ਹੈ ਬਾਈ। ਹਾਂ, ਇਹ ਬਾਈ ਅਸੀਂ ਕੇਰਾਂ ਤਾਂ ਦਸ ਕੁ ਬਣਾਈ ਹੈ, ਹੁਣ ਸਾਡਾ ਸੌ ਡੇਢ ਸੌ ਦਾ ਇੱਥੇ ਆ ਕੇ ਪਲਾਨ ਬਣਿਆ ਵੀ ਹਰੇਕ ਬੰਦੇ ਨੇ ਇਹ ਚੀਜ਼ ਦੀ ਜ਼ਰੂਰਤ ਚਾਹੀ ਆ।
ਤਾਂ ਕਿੰਨੇ ਬਣਵਾ ਕੇ ਲਿਆ ਰਹੇ ਹੋ ਫਿਰ ਇਹ?
ਇੱਕ ਵੀਰ ਪਿੱਛੇ ਮੋਟਰਸਾਈਕਲ ਲੈ ਕੇ ਹੁਣੀ ਦਸ ਬਾਰਾਂ ਬਣਾਉਣ ਗਏ ਐ, ਉਹ ਆਂਦੇ ਵੀ ਯਾਰ ਕੱਲ ਨੂੰ ਇਹ ਚੀਜ਼ ਦੀ ਲੋੜ ਪਊਗੀ। ਉਹਨਾਂ ਨੇ ਵੀ ਇਸ ਚੀਜ਼ ਨੂੰ ਪੂਰਾ ਆਪਾਂ ਮੰਨ ਲਾ ਵੀ ਉਹਨਾਂ ਨੇ ਸਲਾਹਿਆ ਇਸ ਚੀਜ਼ ਨੂੰ, ਤਾਂ ਕਰਕੇ ਉਹ ਕੀਤਾ ਬਾਈ। ਹਾਂ,
ਤਾਂ ਬਾਈ ਤੁਸੀਂ ਚੱਕੀ ਫਿਰਦੇ ਹੋ, ਬਾਈ ਦੇ ਦਿਮਾਗ ਦੀ ਕਾਢ ਬਣੀ ਆ ਇਹ, ਕਹਿੰਦੇ ਬਣਵਾ ਕੇ ਲੈ ਕੇ ਆਈਏ ਕਿਉਂਕਿ ਅੱਗੇੋਂ ਜਦ ਵਾਰ ਕੀਤਾ ਜਾਂਦਾ ਕਹਿੰਦੇ ਉਹਨੂੰ ਰੋਕੂਗਾ ਇਹ।
ਹਾਂਜੀ ਹਾਂਜੀ ਜ਼ਰੂਰ ਜੀ। ਕਈ ਵਾਰ ਅੱਥਰੂ ਗੈਸ ਦੇ ਗੋਲੇ ਹੁੰਦੇ ਨੇ, ਆਪਣੇ ਮੂੰਹ ਤੇ ਜਾਂ ਪਿੱਛੇ ਲੱਗਦੇ ਨੇ, ਜਾਂ ਰਬੜ ਦੀ ਗੋਲੀ ਮਾਰਦੇ ਨੇ, ਆਪਣੀ ਅੱਖ ਦਾ ਤੇ ਮੂੰਹ ਦਾ ਆਪਾਂ ਉਹ ਢੱਕ ਵੀ ਕਵਰ ਕਰ ਸਕਦੇ ਹਾਂ ਵੀ ਆਪਣਾ ਬਚਾਅ ਹੋ ਸਕੇ। ਕਈ ਵਾਰ ਗੋਲਾ ਥੱਲੇ ਡਿੱਗਦਾ, ਆਪਾਂ ਉੱਤੇ ਸੁੱਟ ਸਕਦੇ ਹਾਂ ਵੀ ਉਹਨਾਂ ਦੀ ਗੈਸ ਉੱਪਰ ਨੂੰ ਨਹੀਂ ਆ ਸਕਦੀ, ਆਪਣਾ ਬਹੁਤ ਇਹਦਾ ਬਚਾਅ ਹੋਏਗਾ। ਅਸੀਂ ਤਾਂ ਸਾਰੇ ਆਪਣੇ ਨੌਜਵਾਨ ਵੀਰਾਂ ਨੂੰ ਕਹਿੰਦੇ ਹਾਂ ਵੀ ਆਪਣੇ ਪਿੰਡਾਂ ਦੇ ਵਿੱਚੋਂ ਸਿਰਫ ਡੇਢ ਕੁ ਸੌ ਰੁਪਈਆ ਲੱਗਦਾ, ਆਪਣੇ ਸਾਰੇ ਲੈ ਕੇ ਆਓ ਵੀ ਕੱਲ੍ਹ ਨੂੰ ਇੱਥੇ ਅਠਾਰਾਂ ਤਰੀਕ ਨੂੰ ਜ਼ਰੂਰ ਪਹੁੰਚੋ ਲੈ ਕੇ, ਵੀ ਕਿਸਾਨੀ ਅੰਦੋਲਨ ਵੀ ਕੱਲ੍ਹ ਨੂੰ ਲਾਸਟ ਹੈ, ਵੀ ਆਪਾਂ ਨੂੰ ਹਥਿਆਰ ਦੇ ਬਿਨਾਂ ਕੁਛ ਨਹੀਂ, ਵੀ ਸ਼ਸਤਰ ਕੇ ਅਧੀਨ ਹੈ ਰਾਜ।
ਇਹ ਤਾਂ ਇਹ ਸ਼ਾਸਤਰ ਹੈ ਇੱਕ ਕਿਸਮ ਦਾ।
ਸ਼ਸਤਰ ਹੈ ਜੀ।
ਇੱਕ ਚੀਜ਼ ਦਾ ਹੋਰ ਧਿਆਨ ਦੇਣ ਜਿਹੜੇ ਬਣਾ ਕੇ ਲਿਆਉਂਦੇ ਆ, ਜਿਹੜਾ ਇਹਦਾ ਕੁੰਡਾ ਇਹਦੀ ਗੋਲਾਈ ਤੋਂ ਬਾਹਰ ਨਾ ਜਾਵੇ, ਕਿਉਂਕਿ ਜਦੋਂ ਸਿੱਟਾਂਗੇ ਤੇ ਜੇ ਕੁੰਡਾ ਉੱਚਾ ਹੋ ਗਿਆ ਤਾਂ ਫਿਰ ਟੀਅਰ ਗੈਸ ਦਾ ਜਿਹੜੀ ਉਹਦਾ ਪ੍ਰਭਾਵ ਰੁਕਣਾ ਨਹੀਂ।
ਅੱਛਾ, ਉਹ ਬਾਹਰ ਨਿਕਲੂਗੀ।
ਹਾਂ, ਜਦੋਂ ਹੁਣ ਇਹਨੂੰ ਇਸ ਤਰ੍ਹਾਂ ਧਰ ਲਿਆ ਏ ਉੱਤੇ, ਇਹ ਆਟੋਮੈਟਿਕ ਟਿਕ ਜੂ। ਆਹ ਚੀਜ਼ ਹੁੰਦੀ ਹੈ ਜੀ। ਇਹ ਜਿਵੇਂ ਮਰਜ਼ੀ ਇਹਦੇ ਉੱਤੇ ਦੇਖ ਲੈ, ਜਿਵੇਂ ਆਹ ਚੀਜ਼ ਹੈ, ਇਹ ਚੀਜ਼ ਵਿੱਚ ਪੈ ਕੇ ਬਾਈ ਐ ਜਿਵੇਂ ਮਰਜ਼ੀ ਇਹਦੇ ਉੱਤੇ ਧਰ ਕੇ ਤੇ ਉਹ ਕਰ ਲਾ।
ਅੱਛਾ, ਬਾਈ ਨੇ ਐਕਸਪੈਰੀਮੈਂਟ ਵੀ ਕਰਕੇ ਦਿਖਾ।
ਇਹਦੇ ਲਈ ਸੇਫਟੀ ਐਕਸਪੈਰੀਮੈਂਟ ਕਰਕੇ ਬਾਈ ਮੁੱਠੇ ਉਸ ਹਿਸਾਬ ਨਾਲ ਲਵਾਏ ਆ। ਸਾਡੇ ਗੁਰਮੀਤ ਮਿਸਤਰੀ ਉਹਨੇ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਜੇ ਹੋਰ ਵੀ ਬਣਾਉਣੇ ਆ, ਗੁਰਪ੍ਰੀਤ ਮਿਸਤਰੀ ਆ ਸਾਡੇ, ਉਹਨਾਂ ਦਾ ਵੀ ਹੋਰ ਵੀ ਬਣਾਉਣੇ ਆ ਤਾਂ ਜ਼ਰੂਰਤ ਅਨੁਸਾਰ ਉਹ ਕਰਾਂਗੇ ਅਸੀਂ। ਆਹ ਚੀਜ਼ ਆ ਬਾਈ।
ਇਹ ਇਹ ਟੀਅਰ ਗੈਸ ਦਾ ਗੋਲਾ ਬਾਪੂ ਜੀ ਕੀ ਆ ਇਹ?
ਹਾਂਜੀ, ਇਹ ਰਬੜ ਦਾ ਜੀ, ਇਹ ਕੁਛ ਨਹੀਂ ਕਰਦਾ, ਇਹ ਕੋਈ ਸਿਹਤ ਤੇ ਅਸਰ ਨਹੀਂ ਇਹਦਾ।
ਇਹ ਕੀ ਚੀਜ਼ ਹੈ? ਟੀਅਰ ਗੈਸ ਦਾ ਗੋਲਾ। ਅੱਛਾ ਅੱਛਾ ਅੱਛਾ, ਇਹ ਟੀਅਰ ਗੈਸ ਇਹਦੇ ਵਿੱਚੋਂ ਨਿਕਲਦੀ ਆ।
ਹਾਂ
ਕਿਹੜਾ ਗੋਲਾ ਇਹ?
ਆ ਗੈਸ, ਇਹ ਰਬੜ ਦਾ ਜੀ।
ਰਬੜ ਦਾ ਤਾਂ ਨਹੀਂ ਹੈਗਾ, ਐਲੂਮੀਨੀਅਮ ਦਾ ਗੋਲਾ ਜੀ ਇਹ।
ਨਹੀਂ ਜੀ ਨਹੀਂ, ਰਬੜ ਦਾ।
ਐਲੂਮੀਨੀਅਮ ਦਾ ਗੋਲਾ ਜੀ ਇਹ, ਰਬੜ ਦੀ ਨਹੀਂ ਹੈਗੀ। ਰਬੜ ਦੀ ਤਾਂ ਗੋਲੀ ਜੀ ਹੋਰ ਹੈ, ਐਲੂਮੀਨੀਅਮ ਦਾ ਇਹ।
ਉਹ ਗੈਸ ਨਿਕਲਦੀ ਆ ਜਿਹੜੀ ਆਪਣੇ ਅੱਖਾਂ ਨੂੰ ਡੈਮੇਜ ਕਰਦੀ ਹੈ।
ਹੁਣ ਜਾਂਦੇ ਤੇ ਨੱਕ ਜਿਹਨੂੰ ਚੜ੍ਹਦੀ ਆ, ਉਹ ਚੀਜ਼ ਆ ਇਹ,
ਹਾਂ ਹਾਂਜੀ,
ਅੱਛਾ,
ਉਹ ਚੀਜ਼ ਆ ਇਹ। ਉੱਥੇ ਜੋ ਜਾਈਏ ਨਾ ਬਾਰਡਰ ਤੇ ਨੱਕ ਨੂੰ ਚੜ੍ਹਦੀ ਆ ਮਾੜੀ ਮਾੜੀ ਸਮੈਲ, ਉਹ ਛੱਡਦੇ ਆ।
ਤਾਂ ਇਹਦਾ ਹੀ ਹੱਲ ਬਾਈ ਕੱਢ ਕੇ ਲੈ ਕੇ ਆਇਆ। ਬਾਈ ਕਹਿੰਦਾ ਬਣਵਾ ਲਿਆ।
ਖੜੇ ਆ ਬਾਈ, ਬੇਫਿਕਰ ਹੋ ਜਾਓ, ਖੜੇ ਆ, ਬਿਲਕੁਲ ਜੱਚ ਕੇ ਖੜੇ ਆ। ਤੇ ਇਹ ਗੱਲ ਹੀ ਕੋਈ ਨਹੀਂ ਕਹਿਣ ਦੀ, ਆਪਾਂ ਵਾਰ-ਵਾਰ ਕਹਿ ਰਹੇ ਆ, ਫੇਰ ਕਹਿ ਰਹੇ ਆ ਵੀ ਗਾਂਹ ਟੱਪਾਂਗੇ, ਵਾਹਿਗੁਰੂ ਸੁੱਖ ਰੱਖੇ। ਹਾਂ, ਜਿੰਨਾ ਚਿਰ ਹਜੇ ਲੀਡਰਾਂ ਦਾ ਹੁਕਮ ਨਹੀਂ, ਓਨਾ ਚਿਰ ਆਪਾਂ ਕੰਟਰੋਲ 'ਚ ਰੱਖੋ, ਕਿਉਂਕਿ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੈ। ਇਸ ਲਈ ਆਪਾਂ ਨੂੰ ਥੋੜ੍ਹੀ ਜਿਹੀ ਵੇਟ ਕਰੋ। ਪਰ ਹਾਂ, ਇੰਨਾ ਕੁ ਬਾਈ, ਇੰਨੀ ਹੋਰ ਵੀ ਗੱਲ ਦਾ ਧਿਆਨ ਰੱਖਣਾ, ਜਿੰਨੇ ਵੀਰ ਪੂਰੇ ਜੋਸ਼ 'ਚ ਹੈ ਉਹ ਜੋਸ਼ 'ਚ ਰਹਿਣ, ਆਪਾਂ ਮੰਨਦੇ ਹਾਂ, ਪਰ ਨਿੱਤ ਨਵੀਂ ਤੋਂ ਨਵੀਂ ਕਾਢ ਆਪਦੇ ਦਿਮਾਗ ਦੀ ਕੱਢੋ, ਕਿਉਂਕਿ ਸਭ ਤੋਂ ਵੱਡਾ ਵਿਗਿਆਨੀ ਭਾਈ ਲਹਿਣਾ ਜੀ ਆਪਣੀ ਕੌਮ 'ਚ ਹੋਇਆ, ਠੀਕ ਹੈ, ਜਿਹਨੇ ਉਸ ਵੇਲੇ ਡਿਸਪੋਜ਼ਲ ਤੋਪਾਂ ਬਣਾਈਆਂ ਸੀ। ਅਸੀਂ ਅੱਜ ਚਾਈਨਾ ਦੇ ਡਿਸਪੋਜ਼ਲ ਮੰਨਦੇ ਆਂ, ਜਦੋਂ ਉਦੋਂ ਜੰਗ ਹੋਈ ਸੀ ਤੇ ਉਦੋਂ ਉਹਨੇ ਇੱਥੇ ਮੰਨ ਲਾ ਡਿਸਪੋਜ਼ਲ ਤੋਪਾਂ ਬਣਾਈਆਂ ਜਿਹੜੀਆਂ ਵਰਤੀਆਂ ਜਾਂਦੀਆਂ। ਇਹ ਵੀ ਉਹਨਾਂ ਦੀ ਆਪਾਂ ਨੂੰ ਦੇਣਾ ਤੇ ਆਪਾਂ ਉਹਨਾਂ ਦਾ ਖੂਨ ਹੈ, ਤੇ ਕਿਤੇ ਨਾ ਕਿਤੇ ਮਾੜਾ ਜਿਹਾ ਜੋਸ਼ ਦੇਣ ਦੀ ਲੋੜ ਆਪਣੇ ਆਪ ਨੂੰ। ਵੇਖਿਓ ਤੁਸੀਂ ਕਿਵੇਂ ਰੰਗ ਦਿਖਾਉਂਦੀ ਹੈ।
ਆਰਡਰ ਭਾਲਦੇ ਆ, ਆਰਡਰ ਭਾਲਦੇ ਆ, ਇਹਦਾ ਗਿਆ ਸਮਝ ਲਓ, ਇਹ ਰਹਿ ਨਹੀਂ ਦਿੰਦੇ।
ਇਹ ਤਾਂ ਬਾਈ ਜੀ ਆਹੀ ਬੱਠਲਾਂ 'ਚ ਪਾ ਕੇ ਭੋਰਾ ਭੋਰਾ ਲੈ ਜਾਂਗੇ ਜੀ ਅਸੀਂ।
ਤੁਹਾਡੇ ਭਤੀਜ ਨੇ ਫਿਰ ਇੱਕ ਕਾਰਡ ਕੱਢਤੀ ਹੈ।
ਹਾਂਜੀ, ਆਹੀ ਬੱਠਲਾਂ 'ਚ ਸਾਨੂੰ ਨਾ ਇੱਕ ਇੱਕ ਨਟ ਨਟ ਹੀ ਆਊਗਾ ਭੋਰਾ ਕਾ।
ਸਾਨੂੰ ਕੁਛ ਨਹੀਂ ਆਉਂਦਾ।
ਸਾਡੇ ਦੋ ਰੁਪਈਆਂ ਦੇ ਪਤੰਗ ਨੇ, ਉਹਨਾਂ ਦਾ ਡਰੋਨ ਸੱਟ ਲਿਆ, ਇਹ ਤਾਂ ਹੀ ਕੀ ਚੀਜ਼ ਆ।
ਅੱਛਾ, ਦੋ ਰੁਪਈਆਂ ਦੇ ਪਤੰਗ ਨੇ ਉਹ ਸਿੱਟ ਲਿਆ, ਇਹਦਾ ਸੌ ਲਾਇਆ ਇਹ
ਹਾਂ, ਇਹ ਤਾਂ ਸੌ ਲਾਇਆ ਤਾਂ ਬਹੁ- ਇਹ ਤੁਸੀਂ ਐਂ ਵੇਖਿਓ, ਜਦੋਂ ਇਹ ਚੀਜ਼ਾਂ ਬਣ ਗਈਆਂ ਨਾ ਬਾਰਡਰ ਤੇ ਆਮ ਦਿਸਣ ਲੱਗ ਗਈਆਂ, ਜੇ ਇਹਨੇ ਮ- ਸਿੱਟਾਂਗੇ ਤਾਂ ਅਸੀਂ ਬੰਬ ਤੇ ਤੇ ਮੁੜਕਾ ਮੋਦੀ ਨੂੰ ਉੱਥੇ ਬੈਠੇ ਨੂੰ ਆਊਗਾ। ਇੱਕ ਗੱਲ ਦੀ ਯਾਦ ਰੱਖਿਓ ਗੱਲ, ਉਹਨੂੰ ਪਤਾ ਲੱਗੂ ਵੀ ਹਾਂ ਕੁਝ ਬਣਿਆ ਹੈ।
ਅਸੀਂ ਦੋ ਰੁਪਏ ਲਾ ਕੇ ਉਹਨਾਂ ਦਾ ਪੰਜ ਲੱਖ ਦਾ ਸਿੱਟਿਆ ਜੀ।
ਆਹ ਰੌਲਾ ਮੇਨ।
ਤਾਂ। ਮੰਨ ਲਓ ਉਧਰੋਂ ਉਹਨਾਂ ਨੇ ਮੰਨ ਲਓ ਪਲਾਸਟਿਕ ਵਾਲੇ ਚੱਕੇ ਹੋਏ ਨੇ, ਢਾਲਾਂ ਆਈਆਂ ਨੇ ਜਿਹੜੀਆਂ, ਇਹ ਤੁਸੀਂ ਇਧਰੋਂ ਇਹ ਚੱਕ ਲਈਆਂ।
ਮੈਂ ਨਾ ਬਾਈ ਜਿੰਨਾ ਉਹ ਇੰਤਜ਼ਾਮ ਕਰਨਗੇ ਦਸ ਗੁਣਾ ਹੋ ਕੇ ਮਿਲਾਂਗੇ। ਹਜੇ ਹੋਰ ਬਹੁਤ ਕੱਢਾ ਪੰਗੇ ਮਨ ਚ, ਬੇਫਿਕਰ ਹੋ ਜਾਓ, ਇੱਥੇ ਇਸੇ ਵਾਸਤੇ ਹੀ ਆਏ ਆ। ਵਾਹਿਗੁਰੂ ਸੁੱਖ ਰੱਖੇ। ਹਾਂ।
ਤਾਂ ਦੇਖ ਸਕਦੇ ਹੋ ਤੁਸੀਂ ਇਸ ਅਥਰੂ ਗੈਸ ਦੇ ਗੋਲੇ ਦੀ ਜਿਹੜੀ ਹੈਗੀ ਹੈ, ਇਹਨਾਂ ਨੇ ਬਚਾਓ ਦੇ ਲਈ ਬਾਈਆਂ ਨੇ ਢਾਲ ਤਿਆਰ ਕਰ ਲਈ। ਕਹਿੰਦੇ ਜੇਕਰ ਸਾਡੇ ਗੋਲਾ ਸਿੱਟਿਆ ਤਾਂ ਇਹ ਗੋਲਾ ਥੱਲੇ ਸਿੱਟਿਆ ਹੋਊਗਾ, ਗੋਲੇ ਦੇ ਉੱਪਰ ਆ ਸਿੱਟ ਕੇ ਗੈਸ ਹੈ ਜਿਹੜੀ, ਗੈਸ ਤੋਂ ਬਚਾਓ ਹੋ ਜਾਊਗਾ। ਤੇ ਦੂਜੇ ਤਰੀਕੇ ਦੇ ਨਾਲ ਇਹ ਜਿਹੜੀ ਹੈਗੀ ਆ, ਜੇ ਸਾਹਮਣੇੋਂ ਗੋਲੀ ਵੱਜਦੀ ਆ ਜਾਂ ਕੋਈ ਹੋਰ ਜਿਵੇਂ ਸ਼ਰਲੇ ਵੱਜਦੇ ਨੇ ਤਾਂ ਉਹ ਤੋਂ ਵੀ ਬਚਾਓ ਰਹੂਗਾ। ਤਾਂ ਕਿਸਾਨ ਵੀ ਪੂਰੇ ਤਰੀਕੇ ਦੇ ਨਾਲ, ਜੇ ਅੱਗਿਓਂ ਹਰਿਆਣਾ ਪ੍ਰਸ਼ਾਸਨ ਇਸ ਤਰੀਕੇ ਦੀ ਕਾਰਵਾਈ ਕਰੂਗਾ ਤਾਂ ਕਿਸਾਨ ਵੀ ਉਹਨਾਂ ਦੇ ਵਾਰ ਨੂੰ ਰੋਕਣ ਦੇ ਲਈ ਢਾਲਾਂ ਨੇ ਜਿਹੜੀਆਂ ਉਹ ਬਣਾ ਰਹੇ ਨੇ, ਤਾਂ ਕਿ ਜੋ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Khanauri.